ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਕਿਸੇ ਵੀ ਬੰਦੇ ਬਾਰੇ ਜਾਂ ਉਹ ਕਿਸ ਸੰਪਰਦਾ ਨਾਲ ਜੁੜਿਆ ਹੈ, ਕਿਸ ਸੰਸਥਾਨ ਨਾਲ ਜੁੜਿਆ ਹੈ, ਕਿਸ ਏਜੰਸੀ ਨਾਲ ਜੁੜਿਆ ਹੈ, ਕਿਸ ਸੁਸਾਇਟੀ ਨਾਲ ਜੁੜਿਆ ਹੈ, ਉਹ ਜਾਣੇ ਬਗੈਰ ਅਸੀਂ ਆਪਣੇ ਹੀ ਜਿਹੜਾ ਕਿਆਸੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਸਾਡੇ ਬਾਰੇ ਉਦਾਸੀਨ ਟਕਸਾਲ ਬਾਰੇ ਦੁਨੀਆ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਦਾ ਵਿਰੋਧ ਕੀਤਾ ਜਾਂਦਾ ਹੈ, ਹੈ ਨਾ। ਪਰ ਅੱਜ ਆਪਾਂ ਗੱਲ ਕਰਾਂਗੇ ਵਿਰੋਧ ਕਰਨ ਵਾਲਿਆਂ ਦੀ ਹਿਸਟਰੀ ਤੇ ਵੀ ਉਹ ਲੋਕ ਕੌਣ ਨੇ ਤੇ ਕਿਵੇਂ ਉਹ ਹੋਂਦ ਵਿੱਚ ਆਏ, ਕਿਉਂਕਿ ਸਾਡੇ ਬਾਰੇ ਦੱਸਣ ਦੀ ਲੋੜ ਨਹੀਂ ਹੈ। ਗੁਰੂ ਨਾਨਕ ਸਾਹਿਬ ਆਪਣੇ ਮੂੰਹੋਂ ਦੱਸਦੇ ਨੇ ਕਿ ਗੁਰਮੁਖ ਖੋਜਤ ਭਏ ਉਦਾਸੀ, ਹੈ ਨਾ। ਉਦਾਸ ਭੇਖ ਧਾਰਨ ਕੀਤਾ ਪਾਤਸ਼ਾਹ ਨੇ। ਪਹਿਲਾ ਉਦਾਸੀ ਮਹਾਂਪੁਰਖ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ। ਉਸੇ ਉਦਾਸੀ ਜੋਤ ਨੇ ਸਾਰੀ ਬਾਣੀ ਰਚੀ ਹੈ। ਪਰ ਜਿਹੜੇ ਸਵਾਲ ਖੜ੍ਹੇ ਕਰਦੇ ਨੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਾਲੇ, ਅੱਜ ਆਪਾਂ ਉਹਨਾਂ ਬਾਰੇ, ਕਿਉਂਕਿ ਬਹੁਤ ਸਾਰੇ ਲੋਕ ਨਹੀਂ ਜਾਣਦੇ। ਜਦੋਂ ਦੋ ਹਜ਼ਾਰ ਸੱਤ ਵਿੱਚ ਇਹ ਮਸਲਾ ਬਹੁਤ ਪੀਕ 'ਤੇ ਸੀ ਤੇ ਉਦੋਂ ਵੀ ਅਸੀਂ ਇਹ ਗੱਲ ਨਸ਼ਰ ਕੀਤੀ ਸੀ ਇਹ ਲੋਕ ਕੌਣ ਨੇ, ਕਿਉਂਕਿ ਸਾਡਾ ਜਿਹੜੇ ਨਾ ਸੰਪਰਦਾਇ ਵਿੱਦਿਆ ਹੁੰਦੀ ਹੈ ਅਜੀਬ ਕਿਸਮ ਦੀ ਹੁੰਦੀ ਹੈ। ਸਾਨੂੰ ਆਪਣੀ ਪੀੜ ਦੱਸਣੀ ਪੈਂਦੀ ਹੈ, ਆਪਣਾ ਗੁਰੂ ਦੱਸਣਾ ਪੈਂਦਾ ਹੈ, ਆਪਣੀ ਵਿੱਦਿਆ ਦੱਸਣੀ ਪੈਂਦੀ ਹੈ, ਕਿਸ ਗ੍ਰੰਥ 'ਤੇ ਚਰਚਾ ਕਰਨੀ ਉਹ ਦੱਸਣਾ ਪੈਂਦੀ ਹੈ, ਕਿਸ ਟੌਪਿਕ 'ਤੇ ਚਰਚਾ ਕਰਨੀ ਉਹ ਦੱਸਣਾ ਪੈਂਦਾ। ਅਗਰ ਕਿਸੇ ਜਗ੍ਹਾ 'ਤੇ ਸਾਰੀ ਚਰਚਾ ਨਾਮ ਸਹਿਮਤ ਹੋਵੇ ਤੇ ਕਿਹੜਾ ਐਸਾ ਗ੍ਰੰਥ ਜਿਹਨੂੰ ਅਸੀਂ ਆਧਾਰ ਮੰਨ ਕੇ ਚਰਚਾ ਖਤਮ ਕਰ ਸਕਦੇ ਉਹ ਦੱਸਣਾ ਪੈਂਦਾ। ਇੱਕ ਵਿਧਾਨ ਹੁੰਦਾ। ਸੋ ਇਹ ਸਾਨੂੰ ਪਤਾ ਕਿ ਜਿਹੜਾ ਗੁਰਦੁਆਰੇ ਔਰ ਸਿੱਖ ਸੁਧਾਰ ਲਹਿਰ ਸਾਰੀ ਅੰਗਰੇਜ਼ਾਂ ਨੇ ਸ਼ੁਰੂ ਕੀਤੀ ਸੀਗੀ, ਸਿਰਫ ਗੁਰੂ ਗ੍ਰੰਥ ਸਾਹਿਬ ਸਾਡੇ ਗ੍ਰੰਥ ਹਾਸਿਲ ਕਰਨ ਵਾਸਤੇ। ਇਹ ਮੈਂ ਬਹੁਤ ਸਾਰੀ ਵੀਡੀਓ ਪਹਿਲਾਂ ਤੁਹਾਨੂੰ ਦੱਸ ਚੁੱਕਾ ਹਾਂ। ਫਿਰ ਇੱਕ ਸ਼ਹੀਦ ਸਿੰਘ ਮਿਸ਼ਨਰੀ ਕਾਲਜ ਖੁੱਲ੍ਹਦਾ ਹੈ ਜਿੱਥੋਂ ਰਾਗੀ ਸਿੰਘ ਪੈਦਾ ਹੁੰਦੇ ਨੇ। ਜਦੋਂ ਚੁਰਾਸੀ ਤੋਂ ਬਾਅਦ ਬੜਾ ਦੌਰ ਚੱਲਿਆ ਇੱਕ ਖਾੜਕੂਵਾਦ ਦਾ, ਪੰਜਾਬ ਦੇ ਨੌਜਵਾਨਾਂ ਨੂੰ ਕਤਲ ਕਰਨ ਦਾ, ਤੇ ਪੰਜਾਬੀਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਭੇਜਿਆ ਤੇ ਮਾਨ ਸਾਹਿਬ ਜਾਂਦੇ ਹਥਿਆਰ ਸੁੱਟ ਗਏ ਤੇ ਜਗ੍ਹਾ ਛੱਡਤੀ ਕਾਂਗਰਸ ਦੇ ਸੀ ਐਮ ਬੇਅੰਤ ਸਿੰਘ ਵਾਸਤੇ। ਉਹ ਐਂ ਚੱਲ ਕੇ ਆਇਆ, ਕੋਈ ਵਿਰੋਧ ਨਹੀਂ। ਫਿਰ ਪਾਕਿਸਤਾਨ ਦੀ ਮਦਦ ਦੇ ਨਾਲ, ਕਿਉਂਕਿ ਬੇਨਜ਼ੀਰ ਭੁੱਟੋ ਨੇ ਇੱਕ ਸੌ ਤੇਰਾਂ ਸਿੰਘਾਂ ਦੀ ਜਿਹੜੀ ਲਿਸਟ ਨਸ਼ਰ ਕੀਤੀ ਸੀਗੀ, ਉਹ ਪਾਰਲੀਮੈਂਟ 'ਚ ਕਹਿੰਦੀ ਜੇ ਪਾਕਿਸਤਾਨ ਹਿੰਦੁਸਤਾਨ ਦੀ ਮਦਦ ਨਾ ਕਰਦਾ ਤੇ ਖਾਲਿਸਤਾਨ ਖਤਮ ਨਹੀਂ ਸੀ ਹੋ ਸਕਦਾ ਮੂਵਮੈਂਟ। ਇਹ ਉਹਨਾਂ ਵਾਸਤੇ ਜਿਹੜੇ ਬੜੇ ਸਕੇ ਨੇ ਪਾਕਿਸਤਾਨ ਦੇ। ਸੋ ਜਦੋਂ ਫਿਰ ਬਹੁਤ ਸਾਰੇ ਨੌਜਵਾਨ ਕਤਲ ਕੀਤੇ ਗਏ, ਬੇਗੁਨਾਹ ਮਾਰੇ ਗਏ, ਸ਼ਹੀਦ ਕੀਤੇ ਗਏ, ਸਰਕਾਰ ਨੂੰ ਲੱਗਾ ਵੀ ਹੁਣ ਨੱਥ ਪੈ ਗਈ ਹੈ, ਪਰ ਸਾਡੀਆਂ ਸਿੰਘਾਂ ਨੇ ਜੋ ਬੇਅੰਤ ਸਿੰਘ ਉਡਾ ਦਿੱਤਾ।
ਉਹਦਾ ਜਿਹੜਾ ਕਤਲ ਹੁੰਦਾ ਹੈ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ, ਤੇ ਉਹਦੀ ਇੱਕ ਸਾਲ ਵਰ੍ਹੇਗੰਢ ਤੇ ਇਕੱਤੀ ਅਗਸਤ ਉੱਨੀ ਸੌ ਛਿਆਨਵੇਂ ਨੂੰ ਕਾਂਗਰਸ ਵੱਲੋਂ ਕੁਛ ਵਿਕਾਊ ਟੱਟੂਆਂ ਦੀ ਮਦਦ ਦੇ ਨਾਲ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣੇ ਵਾਲਾ ਖੜ੍ਹਾ ਕਰਤਾ ਜਾਂਦਾ। ਇੱਥੋਂ ਸ਼ੁਰੂ ਹੁੰਦਾ ਹੈ ਸਾਰਾ ਜਿਹੜਾ ਵਿਵਾਦ ਦਾ ਘਰ। ਫਿਰ ਇਹਨਾਂ ਨੂੰ ਹਵਾ ਕੌਣ ਦਿੰਦਾ ਹੈ? ਕਾਂਗਰਸ ਦਾ ਜਿਹੜਾ ਪਾਲਤੂ ਹੈ ਪਰਮਜੀਤ ਸਿੰਘ ਸਰਨਾ ਬ੍ਰਦਰ ਜਿਹੜੇ ਨੇ ਦਿੱਲੀ ਵਾਲੇ, ਜਿਹਦੀ ਅੱਧੀ ਕੁ ਦਾੜ੍ਹੀ ਹੈ, ਅੱਧਾ ਕੁ ਸਿੱਖ ਮੈਨੂੰ ਕਹਿੰਦਾ ਉਹਨਾਂ ਖਿੱਚ ਖਿੱਚ ਕੇ ਦਾੜ੍ਹੀ ਅੱਧੀ ਰਹਿ ਗਈ ਵਿਚਾਰੇ ਦੀ ਬੰਨ੍ਹ ਬੰਨ੍ਹ ਕੇ। ਇਹਨਾਂ ਨੇ ਫਿਰ ਉਹ ਜਿਹੜਾ ਜਗ੍ਹਾ ਦਿੱਤੀ ਇਹਨਾਂ ਨੂੰ ਬੋਲਣ ਬਾਲਣ ਵਾਸਤੇ, ਉੱਥੋਂ ਫਿਰ ਜੋ ਇਹਨਾਂ ਨੇ ਗੰਦ ਪਾਇਆ, ਜੋ ਉਹਨਾਂ ਖਿਲਾਰਾ ਪਾਇਆ, ਕਿਤੇ ਦਸਮ ਦੇ 'ਚ ਇਹਨਾਂ ਨੇ ਸਵਾਲ ਖੜ੍ਹੇ ਕੀਤੇ, ਸਾਡੇ ਗ੍ਰੰਥਾਂ ਦੇ ਸਵਾਲ ਖੜ੍ਹੇ ਕੀਤੇ, ਸਾਡੇ ਇਤਿਹਾਸ ਦੇ ਸਵਾਲ ਖੜ੍ਹੇ ਕੀਤੇ, ਸਾਡੇ ਗੁਰੂਆਂ ਨੂੰ ਇੱਕ ਆਮ ਇਨਸਾਨ ਬਣਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਲੋਕਾਂ ਨੇ। ਪਰ ਜਦੋਂ ਫਿਰ ਸਤਿਗੁਰੂ ਨੇ ਨਾਗਣੀ ਦੇ ਕੇ ਭੇਜਿਆ, ਫਿਰ ਬੜੇ ਬੜੇ ਹਾਥੀ ਅੰਨ੍ਹੇ ਕੀਤੇ ਮਾਰ ਮਾਰ ਕੇ ਸੀ। ਦਰਸ਼ਨ ਸਿੰਘ ਜਿਹੜਾ ਭਗੌੜਾ ਹੈ, ਜਿਹੜਾ ਨਹੀਂ, ਜਿਹੜਾ ਤਿੰਨ ਦਿਨ ਆਪਣੇ ਸਮਾਗਮ ਤੇ ਨਹੀਂ ਵੜਿਆ, ਕਿਉਂਕਿ ਇਆਲੀ ਨੇ ਕਹਿ ਦਿੱਤਾ ਸੀ ਨਾ ਵੀ ਤੈਨੂੰ ਚਰਚਾ ਕਰਨੀ ਪੈਣੀ ਹੈ ਗੁਰਪ੍ਰੀਤ ਸਿੰਘ ਦੇ ਨਾਲ, ਡਰਦਾ ਉਹ ਵੀ ਨਹੀਂ ਵੜਿਆ। ਹਰਜਿੰਦਰ ਸਿੰਘ ਦਲਗੀਰ, ਕਿੰਨੇ ਨਾਂ ਲਵਾਂ, ਤੁਸੀਂ ਜਿੰਨੇ ਮਰਜ਼ੀ ਨਾਂ ਲੈ ਲਓ, ਸਾਰੇ ਉਸ ਵਕਤ ਦੇ ਜਿਹੜੇ ਉਹ ਭਗੌੜੇ ਨੇ, ਕਿਉਂਕਿ ਇਹਨਾਂ ਦੀ ਨਬਜ਼ ਮੇਰੇ ਹੱਥ ਆ ਗਈ ਸੀਗੀ। ਸਾ ਇਹ ਸੰਪਰਦਾਇ ਵਿੱਦਿਆ ਹੁੰਦੀ ਹੈ ਕਿ ਸਾਹਮਣੇ ਵਾਲੇ ਨੂੰ ਪਕੜਨਾ ਵੀ ਇਹ ਇਹਨਾਂ ਦੀ ਕਮਜ਼ੋਰੀ ਕੀ ਹੈ, ਇਹਨਾਂ ਦੀ ਪੜ੍ਹਾਈ ਕੀ ਹੈ, ਇਹ ਲੋਕ ਕਿੱਥੋਂ ਤੱਕ ਸੋਚ ਸਕਦੇ ਨੇ। ਸੋ ਅਸੀਂ ਉਹ ਤੁਸੀਂ ਅਗਰ ਜਿਹੜੇ ਪੁਰਾਣੇ ਸਿੰਘ ਜਾਣਦੇ ਨੇ, ਅਸੀਂ ਨਿਰੋਲ ਗੁਰੂ ਗ੍ਰੰਥ ਸਾਹਿਬ ਦੀ ਚਰਚਾ ਕੀਤੀ, ਇਹ ਇਹ ਗੁਰਬਾਣੀ ਤੇ ਹੀ ਮਰਦੇ ਨੇ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਕੱਖ ਨਹੀਂ ਪਤਾ। ਪੱਚੀ ਸ਼ਬਦ ਭਾਈ ਗੁਰਦਾਸ ਸਾਹਿਬ ਜੀ ਦੇ ਵਾਰਾਂ ਤੇ ਕੁਛ ਇੱਕ ਇਤਿਹਾਸਿਕ ਸੋਚ ਦੇ ਕੇ ਤੇ ਇਹਨਾਂ ਦੋ ਸਾਲ ਦੇ ਵਿੱਚ ਪ੍ਰਚਾਰਕ ਬਣਾ ਦਿੱਤਾ ਜਾਂਦਾ। ਤੇ ਕੱਚੇ ਪਿੱਲੇ ਜਿਹੇ ਵਿਚਾਰੇ ਉਹ ਸਟੇਜਾਂ ਤੇ ਬਹਿ ਕੇ ਤੇ ਉਹ ਜੋ ਵੀ ਮਾੜਾ ਮੋਟਾ ਕੱਚ ਘਰਾੜ ਜਿਹਾ ਕੰਮ ਕਰਦੇ, ਤੁਹਾਨੂੰ ਸਭ ਨੂੰ ਪਤਾ ਹੀ ਕੌਣ ਲੱਗਾ। ਹੁਣ ਇਹ ਸਰਬਜੀਤ ਸਿੰਘ ਕਹਿੰਦਾ ਵੀ ਜਿਹੜੇ ਸ਼ਸਤਰ ਨੇ ਉਹ ਸਾਡੇ ਪੀਰ ਨਹੀਂ ਹੈ। ਬਿਲਕੁਲ ਸਹੀ ਗੱਲ ਹੈ। ਇਹਨਾਂ ਦਾ ਪੀਰ ਡੰਡਾ, ਵਿਗੜੇ ਤਿਗੜੇ ਦਾ ਪੀਰ, ਸ਼ਸਤਰ ਪੀਰ ਨੇ ਮਰਦਾਂ ਦੇ, ਜਿਨ੍ਹਾਂ ਨੇ ਉਸ ਸ਼ਕਤੀ ਨੂੰ ਉਸ ਰੂਪ ਦੇ ਵਿੱਚ ਚਿਤਵਿਆ। ਸੋ ਇਹਨਾਂ ਦੀ ਪਕੜ ਤੋਂ ਬਹੁਤ ਦੂਰ ਦੀ ਗੱਲ ਹੈ ਵੀ ਇਹ ਸ਼ਸਤਰ ਪੀਰ ਕਿੱਦਾਂ, ਕਿਉਂਕਿ ਇਹਨਾਂ ਦੀ ਪੜ੍ਹਾਈ ਨਹੀਂ ਹੈਗੀ ਨਾ, ਇਹ ਤੇ ਕ੍ਰਿਸਚਨ ਨੇ ਸਾਰੇ। ਕਾਂਗਰਸ ਜਿਹੜੀ ਹੈ ਉਹ ਸਾਰੇ ਕ੍ਰਿਸਚਨ ਨੇ ਨਾ, ਸੋਨੀਆ ਗਾਂਧੀ ਕ੍ਰਿਸਚਨ ਹੈ। ਇਹ ਬੜੀ ਲੰਬੀ ਖੇਡ ਦੂਜੇ ਪਾਸੇ ਚੱਲ ਜਾਂਦੀ, ਪੰਜਾਬ 'ਚ ਇਹਨਾਂ ਕ੍ਰਿਸਚੀਅਨਿਟੀ ਕਿਵੇਂ ਲਿਆਂਦੀ। ਸੋ ਇਹ ਬੀ ਵਿੰਗ ਹੈ ਕ੍ਰਿਸਚਨਾਂ ਦਾ। ਜਦੋਂ ਵੀ ਤੁਸੀਂ ਦੇਖੋ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਦੇ ਨਾਲ ਸ਼ਹੀਦੀ ਜੋਤਾਂ ਘਰ ਘਰ ਪ੍ਰਚੰਡ ਹੋ ਰਹੀਆਂ ਨੇ, ਚੁਪਹਿਰੇ ਲੱਗ ਰਹੇ ਨੇ, ਨਿਊਯਾਰਕ ਤੱਕ ਚੁਪਹਿਰੇ ਲੱਗ ਰਹੇ ਨੇ। ਸਾਡਾ ਉੱਥੇ ਗਿਆਨੀ ਭੁਪਿੰਦਰ ਸਿੰਘ ਨਿਊਯਾਰਕ ਵਾਲੇ, ਉਹਨਾਂ ਦੇ ਗੁਰਦੁਆਰੇ ਚੁਪਹਿਰਾ ਚੱਲਦਾ, ਜਿਹੜਾ ਜਰਸੀ ਤੋਂ ਬੱਸ ਭਰ ਕੇ ਸਾਡੀ ਭੈਣ ਖੜਦੀ ਹੈ। ਸੋ ਬਹੁਤ ਸਾਰੀ ਜਗ੍ਹਾ ਦੇ ਉੱਤੇ ਇਹ ਸ਼ਹੀਦੀ ਪਹਿਰੇ ਹੋਣੇ ਸ਼ੁਰੂ ਹੋ ਗਏ ਨੇ ਤੇ ਜੰਗੀ ਪਹਿਰੇ ਹੋਣੇ ਸ਼ੁਰੂ ਹੋ ਗਏ ਨੇ। ਸੋ ਇਹਨਾਂ ਨੇ ਆਪਣਾ ਬੀ ਵਿੰਗ ਜਿਹੜਾ ਮਸ਼ੀਨਰੀ ਦਾ ਖੜ੍ਹਾ ਕੀਤਾ, ਜਿੱਥੋਂ ਇਹ ਸਾਰੇ ਆ ਧੁੰਦੇ ਛੁੰਦੇ। ਮੈਂ ਅਕਸਰ ਕਹਿੰਦਾ ਹੁੰਦਾ ਕਿ ਸਿਆਸਤ ਦੀ ਪੈਦਾਇਸ਼ ਨੇ ਜਿੰਨੇ ਵੀ ਧੁੰਦੇ ਬੁੰਦੇ ਸਭ, ਜਿੰਨੇ ਵੀ ਗੁੰਡੇ ਬੁੰਡੇ ਸਭ ਦਰਸ਼ੂ ਵਰਸ਼ੂ ਘੱਗਾ ਸ਼ੱਗਾ ਧੁੰਦੇ ਬੁੰਦੇ ਸਭ ਚੱਲੇ ਜਦ ਝੂਮ ਕੇ ਹਾਥੀ ਕੁੱਤੇ ਤੇ ਭੌਂਕਦੇ ਹੀ ਨੇ, ਚਿੱਟੇ ਕਾਲੇ ਪੂਛਾਂ ਵਾਲੇ ਲੰਡੇ ਲੁੰਡੇ ਸਭ। ਆਇਆ ਜਦ ਖਾਲਸਾ ਆਈ ਤੇ ਲਾਊ ਸੰਗਲ ਸਭ ਨੂੰ ਹੀ, ਹੁੰਜੂ ਫਿਰ ਪੱਤੇ ਪੁੱਤੇ ਝਾੜ ਝੂੜਾ ਕੰਡੇ ਕੁੰਡੇ ਸਭ, ਹਨਾ। ਸੋ ਇਹ ਸਭ ਉਹ ਰਿਸਿਆ ਕਾਂਗਰਸ ਦੀ ਪੈਦਾਇਸ਼ ਕੀਤੀ ਹੋਈ ਹੈ, ਸਰਨੇ ਦੇ ਚੜਾਏ ਹੋਏ ਨੇ ਸਿਰ ਤੇ, ਹੋਰ ਪੱਲੇ ਕੱਖ ਨਹੀਂ ਇਹਨਾਂ ਦੇ। ਇਹ ਜਿੰਨੀ ਵੀ ਇਹਨਾਂ ਦੀ ਕੁੱਟ ਕੱਟ ਪਈ ਹੈ ਭੱਜਦਿਆਂ ਦੇ ਪਈ ਹੈ, ਧੁੰਦਾ ਭੱਜਿਆ ਬੀਬੀਆਂ ਪਿੱਛੇ ਲੁੱਕ ਕੇ, ਹਨਾ। ਫਿਰ ਦੂਜੇ ਦਿਨ ਇਹਨਾਂ ਨੇ ਫਿਰ ਕਿਹਾ ਸਰਬਜੀਤ ਹੁਣਾਂ ਨੇ ਵੀ ਇਹਨਾਂ ਨੂੰ ਲਿਆਓ, ਅਸੀਂ ਬਹਿ ਕੇ ਬੈਠਾਂਗੇ, ਪੰਜ ਸਿੰਘ ਤੁਸੀਂ ਪੰਜ ਅਸੀਂ ਆਓ। ਉਹ ਸਾਡੇ ਟਕਸਾਲ ਦੇ ਸਿੰਘ ਬੱਚੇ ਸੀ ਵਿਚਾਰੇ, ਚਲੋ ਜਤਿੰਦਰ ਸਿੰਘ ਹੁਣੀ ਫਰਿਜ਼ਨੋ ਵਾਲੇ ਤੇ ਉਹ ਨਛੱਤਰ ਹੁਣੀ ਸਾਰੇ, ਤੋ ਅਸੀਂ ਸਾਨੂੰ ਪੰਜ ਇਹ ਇਹ ਤਿੰਨ ਵਜੇ ਪਹੁੰਚ ਗਏ ਉੱਥੇ। ਉਹਨਾਂ ਨੇ ਦਬਕੇ ਦੁਬਕੇ ਮਾਰ ਕੇ ਅੰਦਰ ਬਹਾ ਲਿਆ ਤੇ ਜੋ ਵਿਚਾਰੇ ਬੇਇੱਜ਼ਤੀ ਬੂਜ਼ਤੀ ਕੀਤੀ ਇਹਨਾਂ ਨੇ, ਉਹ ਸਭ ਨੇ ਵੇਖਿਆ ਨੈੱਟ 'ਤੇ। ਉਹ ਫਿਰ ਜਦੋਂ ਅਸੀਂ ਫਿਰ ਐਂਟਰ ਕਰਦੇ ਹਾਂ, ਦੇਖੋ ਕਿੱਦਾਂ ਬਵਾਲ ਮੱਚਦਾ ਉੱਥੇ ਫਿਰ, ਹੈ ਨਾ। ਸੋ ਵੀਡੀਓ ਸਾਰੇ ਨੈੱਟ 'ਤੇ ਪਈਆਂ ਨੇ, ਕੁਛ ਦੱਸਣ ਦੀ ਲੋੜ ਨਹੀਂ ਤੁਹਾਨੂੰ। ਸੋ ਇਹਨਾਂ ਦਾ ਜਿਹੜਾ ਕੰਮ ਸੀ ਕਾਂਗਰਸ ਦਾ ਕਿ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੈ। ਜੇ ਸਿੱਖਾਂ ਨੂੰ ਕਮਜ਼ੋਰ ਕਰਨਾ ਤੇ ਜੋ ਇਹ ਮੁਸਲਮਾਨ ਕਰਦੇ ਸੀਗੇ ਚਰਚਾ ਇਸਲਾਮਿਕ ਤਹਿਰੀਰ ਦੇ ਅੰਦਰ ਕਿ ਸਿੱਖਾਂ ਤੋਂ ਪਾਣੀ ਤੇ ਬਾਣੀ ਖੋਹ ਲਓ, ਬਾਣੀ ਦਾ ਸੈਂਸ ਗ੍ਰੰਥ, ਪਾਣੀ ਦਾ ਸੈਂਸ ਸਰੋਵਰ। ਇਹਨਾਂ ਨੇ ਸ਼ੁਰੂਆਤ ਹੀ ਸਰੋਵਰ ਤੋਂ ਕੀਤੀ ਹੈ, ਸਮਾਧੀ ਤੋਂ ਕੀਤੀ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਭੋਰੇ ਤੋਂ ਕੀਤੀ ਹੈ। ਸੋ ਉਹਦਾ ਜਵਾਬ ਅਸੀਂ ਬਹੁਤ ਦੇ ਚੁੱਕੇ ਹਾਂ। ਹੁਣ ਕੱਲ੍ਹ ਉਹ ਇੱਕ ਇੰਟਰਵਿਊ ਸੀ ਉਹਦੇ ਨਾਲ, ਮੱਕੜ ਦੇ ਨਾਲ, ਧੁੰਦੇ ਦੀ, ਕਹਿੰਦਾ ਇਹ ਸ਼ਸਤਰ ਜੇ ਕੋਈ ਸਾਡੇ ਕੋਲ ਖੋਹ ਕੇ ਸਾਡੇ ਮਾਰ ਦੇ। ਦੇਖੋ ਕਮਜ਼ੋਰ ਕਿੰਨਾ ਹੈ ਵੀ ਤੂੰ ਨਹੀਂ ਸ਼ਸਤਰ ਮਾਰ ਸਕਦਾ। ਇਹ ਕਿਉਂ ਡਰਿਆ ਹੋਇਆ ਹੈ? ਦੋ ਹਜ਼ਾਰ ਨੌ ਦੇ ਵਿੱਚ ਵੈਸਟ ਬੰਗਾਲ 'ਚ ਸਾਡੇ ਬੜੇ ਪਿਆਰੇ ਮਿੱਤਰ ਹਰਪਾਲ ਸਿੰਘ ਜੀ ਜੋਹਲ ਨੇ ਵੀਹ ਬੰਦਿਆਂ ਨੇ ਦੋ ਢਾਈ ਸੌ ਬੰਦਾ ਕੁੱਟਿਆ ਸੀ, ਭਜਾਇਆ ਸੀ। ਦਰਸ਼ਨ ਸਿੰਘ ਧੁੰਦੇ ਨੇ ਇਹਨੇ ਇਹਨੇ ਦਰਸ਼ਨ ਦੀ ਕਿਰਪਾਨ ਵੀ ਖੋਹ ਲਈ ਸੀ। ਸਮਝੇ? ਸੋ ਇਹ ਡਰਦੇ ਨੇ, ਇਹਨਾਂ ਨੂੰ ਪਤਾ ਵੀ ਜਿਹੜਾ ਖਾਲਸਾ ਹੈ ਇਹ ਕਿੰਨਾ ਬਲੀ ਹੈ, ਇਹ ਖੋਹ ਸਕਦਾ ਹੈ। ਉਹ ਜਿਹੜਾ ਟਰੋਮਾ ਹੈ ਉਹ ਦੋ ਹਜ਼ਾਰ ਨੌ ਦਾ ਅਜੇ ਤੱਕ ਇਹਨਾਂ ਇਹਨਾਂ ਦੇ ਜ਼ਿਹਨ ਚੋਂ ਨਹੀਂ ਗਿਆ ਹੋਇਆ। ਚਾਹੇ ਘੱਗਾ ਹੋਵੇ, ਚਾਹੇ ਧੁੰਦਾ ਸ਼ੁੰਦਾ ਹੋਵੇ, ਜੋ ਵੀ ਇਹ ਹੈਗੇ ਨੇ ਲੰਡੀਆਂ ਬੁਚੀਆਂ ਜੀਆਂ ਜਿਹੜੀਆਂ ਕਾਂਗਰਸ ਦੀਆਂ ਪੈਦਾ ਕੀਤੀਆਂ ਹੋਈਆਂ ਔਰ ਕ੍ਰਿਸਚੈਨਿਟੀ ਦਾ ਪ੍ਰਚਾਰ ਸਾਡੇ 'ਚ ਕਰ ਰਹੇ ਨੇ ਵੀ ਕੀ ਸਿੱਖੀ ਰੀਇਨਕਾਰਨੇਸ਼ਨ ਮੰਨਦੀ ਹੈ। ਇਹ ਸਵਾਲ ਕ੍ਰਿਸਚੈਨਿਟੀ ਦੇ ਨੇ। ਇਹ ਸਵਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਜੋ ਆਜੋ ਆਜੋ। ਇਹ ਸਵਾਲ ਇਸਲਾਮ ਦੇ ਨੇ। ਇਹੀ ਸਵਾਲ ਇਹਨਾਂ ਲੋਕਾਂ ਦੇ ਨੇ। ਇਹਨਾਂ ਨੇ ਉਹ ਕੁਝ ਕਿਹਾ ਹਮਾਰੇ ਚੜ੍ਹਦੀ ਕਲਾ ਬਖਸ਼ਣ ਜੋ ਬਾਈਬਲ ਨੇ ਕਿਹਾ, ਹੈ ਨਾ। ਸੋ ਇਹਨਾਂ ਦੀ ਜਿਹੜੀ ਸੋਚ ਹੈ ਉਹ ਸੀਮਤ ਹੈ। ਇਹਨਾਂ ਦੇ ਚੱਲਦਿਆਂ ਹੀ ਪੰਜਾਬ ਦੇ ਅੰਦਰ ਬਹੁਤ ਸਾਰਾ ਕ੍ਰਿਸਚੈਨਿਟੀ ਦਾ ਪ੍ਰਚਾਰ ਹੋਇਆ। ਇਹਨਾਂ ਨੇ ਜਿੱਥੇ ਜਿੱਥੇ ਸੰਤ ਸੀ, ਜਿੱਥੇ ਕੋਈ ਸੰਪਰਦਾ ਸੀ, ਉਹਨੂੰ ਇਹਨੇ ਹਮਲਾ ਕੀਤਾ, ਅਟੈਕ ਕੀਤਾ ਬਈ ਇਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਜਾਵੇ, ਕਿਉਂਕਿ ਜਿੱਥੋਂ ਕੋਈ ਨਾ ਕੋਈ ਡੇਰਾ ਚੱਕਿਆ ਜਾਏਗਾ, ਕੋਈ ਧੂਣਾ ਚੱਕਿਆ ਜਾਏਗਾ, ਕੋਈ ਝੁੱਗੀ ਚੱਕੀ ਜਾਏਗੀ, ਉੱਥੇ ਚਰਚ ਆ ਜਾਏਗੀ।
ਕੁਛ ਨਾ ਕੁਛ ਚਾਹੀਦਾ ਹੈ ਪੰਜਾਬ ਨੂੰ ਨਾ। ਸੋ ਇਹਨਾਂ ਲੋਕਾਂ ਨੇ, ਕਾਂਗਰਸ ਨੇ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਡਰਦੇ ਹੋਏ ਇੱਕ ਐਸੀ ਇੱਕ ਇੱਕ ਨਾ ਸਿਉਂਕ ਪੈਦਾ ਕੀਤੀ ਜਿਹੜੀ ਸਿੱਖੀ 'ਚ ਵਾੜੀ ਜਾਵੇ ਤੇ ਉਹ ਸਿੱਖੀ ਨੂੰ ਕਮਜ਼ੋਰ ਕਰੇ, ਖੋਰਾ ਲਾਵੇ। ਸਾਡਾ ਜਿੰਨਾ ਬਲੀ ਇਤਿਹਾਸ ਹੈ ਉਹਨੂੰ ਨਕਾਰਿਆ ਜਾਵੇ ਵੀ ਨਾਗਣੀ ਮੱਥੇ 'ਚ ਨਹੀਂ ਵੱਜ ਸਕਦੀ, ਅੱਖ 'ਚ ਵੱਜ ਸਕਦੀ ਹੈ, ਇਹੀਆਂ ਇਹੀਆਂ ਦੀਆਂ ਗੱਲਾਂ। ਸਾਡੇ ਜਿਹੜੇ ਗ੍ਰੰਥ ਨੇ, ਸਾਡੀਆਂ ਬਾਣੀਆਂ ਨੇ, ਸਾਡੇ ਸਰੋਵਰਾਂ ਦੇ ਕਿੰਤੂ ਪਰੰਤੂ, ਗੁਰੂ ਸਾਹਿਬਾਂ ਨੂੰ ਇਹ ਕਹਿ ਦੇਣਾ, ਉਹ ਘੱਗੇ ਵੱਲੋਂ ਜਿਹੜਾ ਬਿਜਲੀ ਘਰ ਦੀਆਂ ਤਾਰਾਂ ਚੋਰੀ ਕਰਦਾ ਫੜਿਆ ਗਿਆ ਸੀ, ਜਿਹਦੇ ਘਰ ਰਿਹਾ ਸੀ ਉਹਦੀ ਉਹਦੀ ਫਿਰ ਜਨਾਨੀ ਨੇ ਗਲਤ ਕੰਮ ਕੀਤਾ, ਉਹਨੇ ਜੁੱਤੀਆਂ ਜੁੱਤੀਆਂ ਮਾਰ ਕੇ ਉਹਨੂੰ ਕੱਢਿਆ। ਤਾਂ ਹੀ ਦੇਖੋ ਨਾ, ਸਿਰ ਲਾ ਕੇ ਵੇਖਿਓ, ਇਹਦੇ ਸਿਰ 'ਚ ਅਜੇ ਬੂਟਾਂ ਦੇ ਨਿਸ਼ਾਨ ਹੋਣਗੇ। ਇੱਕ ਵੀਡੀਓ ਹੈਗੀ, ਚੈੱਕ ਕਰ ਲਿਓ, ਤੁਹਾਨੂੰ ਕੁੱਟ ਮਾਰ ਕੁੱਟ ਕੇ ਭੱਜਿਆ। ਪਰ ਇਹ ਲੋਕ ਦਿੱਕਤ ਨਾ, ਜਿਵੇਂ ਹੁਣ ਸਾਡੇ ਕੋਈ ਗਲਤ ਹੈ ਅਸੀਂ ਬੋਲਦੇ ਹਾਂ, ਜੇ ਉਹ ਉਹ ਨਾਨਕਸਰ ਵਾਲਾ ਸੀਗਾ, ਕੀ ਨਾਂ ਸੀ ਉਹਦਾ, ਚਰਨ ਘਟਾਲਾ ਬਲਜਿੰਦਰ, ਅਸੀਂ ਉਹਦੇ ਖਿਲਾਫ ਹੀ ਅਸੀਂ ਲੱਗੇ ਹਾਂ ਵੀ ਬਲਜਿੰਦਰ ਚੋਰ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਬਾਬਾ ਬਲਜਿੰਦਰ।
ਉਹ ਜਿਹਨੇ ਬੱਚੇ ਨਾਲ ਕੀਤਾ ਸੀ ਉਹਨੂੰ ਨੰਗਿਆ ਕਰੀ ਜੁੱਤੀਆਂ ਫੇਰੋ, ਹੈ ਨਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਕੀ ਕਦੀ ਕਹਿਣਗੇ ਕਿ ਦਰਸ਼ਨ ਸਿੰਘ ਨੇ ਜੋ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ? ਕਿ ਇੱਕ ਜਥੇਦਾਰ ਦੀ ਭੈਣ ਨਾਲ ਗਲਤ ਸੰਬੰਧ ਰੱਖਣੇ, ਠੀਕ ਹੈ, ਜਥੇਦਾਰ ਹੁੰਦੇ ਆ, ਸਾਬਕਾ ਜਥੇਦਾਰ ਦੀ। ਫਿਰ ਤੁਸੀਂ ਅੱਗੇ ਚੱਲੋ, ਇਹਨਾਂ ਜੀ ਬਚਿੱਤਰ ਨਾਟਕ ਇਹ ਕਿਹਾ ਕਿ ਇਹਦੇ 'ਚ ਇਹਦੇ 'ਚ ਰੁਕੀ ਨੂੰ ਵੀ ਇਹਦੇ 'ਚ ਕਾਮ ਹੈ, ਫਲਾਨ ਢਿਮਕਾ ਹੈ, ਹੈ ਨਾ। ਸੰਤਾਂ ਦੇ ਮਾੜੀ ਗੱਲ ਹੁੰਦੀ ਹੈ, ਇਹ ਪੂਰੀ ਸੰਪਰਦਾ ਨੂੰ ਪੈ ਜਾਂਦੇ ਨੇ। ਕੀ ਜੋ ਇਹ ਲੋਕ ਕਰਦੇ ਨੇ, ਇਹ ਦੱਸਦੇ ਆਪਣੇ ਬਾਰੇ, ਦੱਸਦੇ ਕਿ ਕਾਲੇ ਅਫਗਾਨੇ ਦੇ ਉਹਦੀ ਨੂੰਹ ਦੇ ਬਲਾਤਕਾਰ ਦੇ ਕੇਸ ਚੱਲਦਾ ਪਿਆ। ਉਹਦਾ ਮੁੰਡਾ ਪੈਂਹਠ ਸਾਲ ਦੀ ਉਮਰ ਦੇ ਵਿੱਚ ਇੱਕ ਟੈਕਸੀ ਦੇ ਵਿੱਚ ਇੱਕ ਗੋਰੀ ਔਰਤ ਚੱਕ ਕੇ ਲਿਆਂਦਾ ਹੈ ਗੁਰੂ ਘਰ ਦੇ ਅੰਦਰ, ਕਿਉਂਕਿ ਸ਼ਾਇਦ ਗ੍ਰੰਥੀ ਨਾਲ ਉਹਦੇ ਸੈਟਿੰਗ ਹੋਈ, ਬਾਲਟੀਮੋਰ ਦੀ ਗੱਲ ਹੈ। ਅਤੇ ਉਹ ਦਰਵਾਜ਼ਾ ਨਹੀਂ ਖੋਲ੍ਹਦਾ, ਗੱਡੀ 'ਚ ਗਲਤ ਕੰਮ ਕਰਨ ਲੱਗ ਪੈਂਦਾ, ਸਿੰਘਾਂ ਨੇ ਫੜ ਕੇ ਉਹਨੂੰ ਚੰਗਾ ਜੂਤ ਫੇਰਿਆ, ਉਹਦੀ ਬਾਂਹ ਤੋੜੀ। ਅਤੇ ਅਗਲੇ ਹੀ ਮਹੀਨੇ ਉਹਨੇ ਫਿਰ ਕੋਈ ਕੁੜੀ ਚੁੱਕੀ, ਕਿਤੇ ਹੋਟਲ 'ਚ ਗਿਆ, ਪੈਸੇ ਲੜਾਈ ਹੋ ਪਈ ਤਾਂ ਉਹਨੇ ਦੇ ਚਾਕੂ ਚੁੱਕੂ ਮਾਰਤਾ, ਫਿਰ ਉਹਦਾ ਕੇਸ ਬਣ ਗਿਆ। ਇਹ ਇਹਨਾਂ ਦੇ ਕਿਰਦਾਰ ਨੇ। ਇਹਨਾਂ ਦਾ ਦਿੱਲੀ ਦਾ ਕਥਾਵਾਚਕ ਹੁੰਦਾ ਸ਼ਿਵਤੇਜ ਸਿੰਘ, ਮੈਂ ਉਹਦੀ ਅਖਬਾਰ 'ਚ ਖਬਰ ਵੀ ਆਈ ਸੀ। ਉਹ ਕਿਸੇ ਬੀਬੀ ਨਾਲ ਗੁਰੂ ਘਰ ਕੁਕਰਮ ਕਰਦਾ ਫੜਿਆ ਗਿਆ, ਉਹਨਾਂ ਨੇ ਲਾਹ ਕੇ ਸਿਰੋਂ ਪੱਗ ਉਹਦੀ ਅਤੇ ਜੁੱਤੀਆਂ ਮਾਰ ਮਾਰ ਕੇ ਉਹਨੂੰ ਉੱਥੋਂ ਕੱਢਿਆ। ਤੇ ਕਹਿੰਦੇ ਪੱਗ 'ਤੇ ਨਹੀਂ ਹੱਥ ਲਾ ਸਕਦੇ, ਉਹ ਪੱਗ ਤੇ ਗੁਰੂ ਦੀ ਨਾ, ਤੇ ਲਾ ਕੇ ਉਹਦਾ ਚੰਗਾ ਜਲੂਸ ਕੱਢਿਆ। ਇਹਨਾਂ ਦੇ ਕਿਰਦਾਰ। ਉਹ ਬਾਕੀ ਜਿਹੜਾ ਪੰਥ ਜਦੋਂ ਗਮਲੇ ਗੁਮਲੇ ਪਏ ਨੇ ਜਰਮਨ 'ਚ, ਉਹਨੇ ਸਾਨੂੰ ਚੈਲੰਜ ਕੀਤਾ ਸੀ, ਅਸੀਂ ਅਮਰੀਕਾ ਸੀ, ਜਰਮਨ ਪਹੁੰਚ ਗਏ ਅਤੇ ਮੁੜ ਕੇ ਦੌੜ ਲਿਆ। ਉਹ ਜਿਹਦੇ ਘਰੇ ਉਹਨੂੰ ਰੱਖਿਆ ਸੀ, ਉਹ ਰਾਤੀ ਨੂੰ ਏਅਰਪੋਰਟ ਛੱਡ ਗਿਆ ਵੀ ਕੈਲੀਫੋਰਨੀਆ ਇਟਲੀ ਵੀ ਆ ਸਕਦਾ, ਵੀ ਤੂੰ ਅਸੀਂ ਤਾਂ ਰੱਖ ਨਹੀਂ ਸਕਦਾ, ਤੂੰ ਪੰਗਾ ਗਲਤ ਪਾ ਤਾ। ਉਹ ਸਾਰੀ ਰਾਤ ਵਿਚਾਰਾ ਏਅਰਪੋਰਟ 'ਤੇ ਬੈਠਾ, ਉਹ ਇਲਾਕਾ ਆਕੜ ਗਿਆ। ਉਹ ਫੋਨ 'ਤੇ ਕਿਸੇ ਨੂੰ ਗਾਲਾਂ ਕੱਢ ਰਿਹਾ ਸੀ, ਕੁਛ ਵੀ ਕਰ ਰਿਹਾ ਸੀ, ਸੋ ਲਾਊਡ। ਅਤੇ ਉੱਥੇ ਲਾਗੇ ਇੱਕ ਪੱਤਰਕਾਰ ਬੈਠਾ ਸੀ ਇਟਲੀ ਟਾਈਮ ਦਾ, ਉਹਨੇ ਚੱਕ ਕੇ ਤੇ ਖਬਰ ਲਾਤੀ ਦਾ ਜਲੂਸ ਕੱਢਿਆ ਇੰਟਰਨੈਸ਼ਨਲ ਲੈਵਲ 'ਤੇ। ਇਹਦਾ ਮੁੰਡਾ ਕੀ ਕਰਦਾ ਉਹ ਤੁਹਾਨੂੰ ਸਾਰੀ ਗੱਲ ਜਿਹੜੀ ਗੱਲ ਹੈ ਉਹ ਨੇਕੀ ਨੂੰ ਪੁੱਛ ਲਓ, ਸਾਰਾ ਦੱਸ ਦੇਣਾ ਬਾਰੇ।
ਉਹ ਕੀ ਸਪੋਕਨ ਜਿਹੜਾ ਬੀਬੀਆਂ ਸੈਂਡਲ ਪਾ ਕੇ ਨੱਚਦਾ ਰਿਹਾ ਉੱਥੇ ਨਾ। ਮਤਲਬ ਇਹਨਾਂ ਦਾ ਕੋਈ ਬੰਦਾ ਹੈ ਜਿਹੜਾ ਗੁਰਮਤਿ ਦੇ ਵਿੱਚ ਹੋਵੇ। ਤੁਸੀਂ ਅਗਰ ਸਾਡੀ ਕਾਨਪੁਰ ਡਿਬੇਟ ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਪੜ੍ਹਦੇ ਖਿਲਾਰਾ ਪੈ ਗਿਆ ਉੱਥੇ, ਚੀਕਾਂ ਪੈ ਗਈਆਂ ਇਹਨਾਂ ਦੀਆਂ। ਜਦੋਂ ਅਸੀਂ ਪਦਾ ਪੜ੍ਹਿਆ ਵਾ ਬਾਬਾ ਜੈਦੇਵ ਜੀ ਮਹਾਰਾਜ ਦਾ ਕਿ ਪਰਮਾਦ ਪੁਰਖ ਮਨੋਪਮੰਗ ਸਤ ਆਦ ਭਾਵ ਰਤੰਗ ਪਰਮਦ ਪਤੰਗ ਪਰ ਕਿਰਤ ਪਤੰਗ ਜਤ ਚਿੰਤ ਸਰਵ ਗਤੰਗ, ਉਹ ਉਹ ਲਾ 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 ਮੱਚ ਗਈ ਵੀ ਗੁਰਬਾਣੀ, ਫਿਰ ਟੀਕੇ ਲੱਭਣ ਲੱਗ ਪਏ ਉੱਥੇ। ਸੋ ਰੇਡੀਓ ਪ੍ਰੋਗਰਾਮਸ ਉੱਤੇ ਚਾਹੇ ਸ਼ੋਜ਼ ਹੋ, ਜਿੱਥੇ ਵੀ ਹੋਵੇ, ਇਹ ਹਮੇਸ਼ਾ ਗੁਰਬਾਣੀ ਤੋਂ ਭੱਜਣਗੇ, ਕਿਉਂਕਿ ਗੁਰਬਾਣੀ ਦਾ ਇਹਨਾਂ ਨੂੰ ਗੱਗਾ ਵੀ ਨਹੀਂ ਪਤਾ। ਇਹ ਕਹਿੰਦੇ ਜੀ ਗੁਰਬਾਣੀ ਆਪ ਪੜ੍ਹੋ, ਤੁਸੀਂ ਪੜ੍ਹੀ ਹੈ, ਤੁਹਾਨੂੰ ਪਤਾ ਹੈ। ਪੱਚੀ ਕੁ ਸ਼ਬਦ ਯਾਦ ਕਰਦੇ ਹੋ, ਇੱਕ ਸ਼ਬਦ ਕੋੜਾ ਮਹਿੰਗਾ ਕੀਤਾ, ਉਹਦੇ ਗਲਤ ਮਲਤ ਨੇ ਅਰਥ ਕੀਤੇ ਹੋਏ ਨੇ। ਇੱਥੋਂ ਹੀ ਬੰਦੇ ਫੜੇ ਸੀਗੇ। ਫਿਰ ਗੁਰਬਾਣੀ ਤੇ ਸ਼ੰਕਾ ਕਰਨੀ ਵੀ ਮੱਛਲੀ ਪੇੜ ਤੇ ਕਿਵੇਂ ਚੜ੍ਹ ਸਕਦੀ ਹੈ ਜੀ, ਉਹ ਅਸੀਂ ਵੀਡੀਓ ਪਾਤੀ ਹੈ ਵੀ ਕਿਵੇਂ ਜਿਹੜੀ ਕਿਲਰ ਵੇਲ ਹੈ, ਛੋਟੀ ਮੱਛੀ ਹੁੰਦੀ ਹੈ, ਉਹ ਦਰਖਤ 'ਤੇ ਚੜ੍ਹ ਕੇ ਆਂਡੇ ਦਿੰਦੀ ਹੈ, ਫਿਰ ਪੂੰਛ ਨਾਲ ਪਾਣੀ ਮਾਰਦੀ ਤੇ ਆਂਡੇ ਥੱਲੇ ਆਉਂਦੇ ਨੇ, ਜਲ ਕੀ ਮਛਲੀ ਤਰਵਰ ਵਿਆਹੀ। ਸੋ ਇਹਦੇ ਬ੍ਰਹਮ ਅਰਥ ਵੀ ਹੈ, ਸੰਸਾਰੀ ਅਰਥ ਵੀ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜੇ ਕਾਂਗਰਸ ਦੇ ਸਪੂਤ ਨੇ, ਜਿਹੜੇ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਸਿੱਖਾਂ ਨੂੰ ਖੋਰਾ ਲਾਉਣ ਵਾਸਤੇ ਇਹਨਾਂ ਪੈਦਾ ਕੀਤੇ ਸੀਗੇ, ਇਹਨਾਂ ਨੇ ਨੁਕਸਾਨ ਤੇ ਕੀਤਾ, ਮੈਂ ਨਹੀਂ ਕਹਾਂਗਾ ਕਿ ਨਹੀਂ ਕੀਤਾ, ਨੁਕਸਾਨ ਤੇ ਕੀਤਾ ਪੰਥ ਦਾ ਇਹਨਾਂ ਨੇ। ਪਰ ਦਿੱਕਤ ਕਿਉਂ? ਕਿ ਸੰਪਰਦਾਵਾਂ ਡਰ ਗਈਆਂ ਇਹਨਾਂ ਤੋਂ। ਦਲਾਂ ਪੰਥਾਂ ਨੂੰ ਮੈਂ ਵਿੱਚ, ਕੋਈ ਦਲਾਂ ਪੰਥਾਂ ਦਾ ਕੰਮ ਨਹੀਂ ਬੋਲਣਾ, ਉਹਨਾਂ ਦਾ ਕੰਮ ਆਰਥੋਡਾਕਸ ਨੂੰ ਕੈਰੀ ਫਾਰਵਰਡ ਕਰਨਾ, ਜੰਗਾਂ ਦੇ ਘੋੜਿਆਂ 'ਤੇ ਰਹਿਣਾ ਤੇ ਦੇਗਾਂ ਛਕਣੀਆਂ ਤੇ ਚਟੰਗੇ ਕਰਨੇ, ਉਹ ਜੋ ਮਰਿਆਦਾ ਹੈ ਉਹਨੂੰ ਇਨ ਭਿੰਨ ਕਰੀ ਕਰੀ ਉਹਨਾਂ ਕਰ ਲਿਆ, ਉਹਨਾਂ ਬੜੀਆਂ ਜੰਗਾਂ ਕਰ ਲਈਆਂ ਨੇ, ਬੜਾ ਕੁਛ ਕਰ ਲਿਆ। ਪਰ ਜਿਹੜੀਆਂ ਹੁਣ ਨਵੀਆਂ ਸੰਪਰਦਾਵਾਂ ਨੇ, ਜਿਵੇਂ ਟਕਸਾਲਾਂ ਜਿਨ੍ਹਾਂ ਦੇ ਵਿੱਚ ਨੇ, ਨਿਰਮਲੇ ਜਿਨ੍ਹਾਂ ਦੇ ਵਿੱਚ ਨੇ, ਹੈ ਨਾ, ਸੋ ਹੋਰ ਜਿਹੜੀਆਂ ਸੰਪਰਦਾਵਾਂ ਨਵੀਆਂ ਕਾਫੀ ਉੱਠੀਆਂ, ਨਾਨਕਸਰ ਆ ਜਾਂਦਾ ਉਹਦੇ ਵਿੱਚ, ਜਿਹੜੀਆਂ ਮੋ ਜਿਹੜੀਆਂ ਮਾਡਰਨ ਸੰਸਥਾਵਾਂ ਜਿਹੜੀਆਂ ਹੁਣ ਆਈਆਂ ਨੇ, ਇਹਨਾਂ ਨੇ ਕਿਸੇ ਨੇ ਵੀ ਇਹਨਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਨਹੀਂ ਕੀਤਾ। ਜੇ ਕੀਤਾ ਤੇ ਫੇਲ ਹੋਏ ਨੇ, ਇੱਕ ਵੀ ਕਾਮਯਾਬ ਮੋਰਚਾ ਨਹੀਂ ਲਾ ਸਕੇ। ਮੈਂ ਇਸੇ ਗੱਲ ਤੋਂ ਲੜਦਾ ਵੀ ਤੁਹਾਡੇ ਕੋਲ ਇੰਨਾ ਬਜਟ, ਇੰਨੇ ਸਿੰਘ, ਤੁਹਾਡਾ ਹਰ ਮੋਰਚਾ ਫੇਲ ਕਿਉਂ ਹੁੰਦਾ? ਅਸੀਂ ਇਕੱਲੇ, ਕੋਈ ਜਥੇਬੰਦੀ ਪਿੱਛੇ ਨਹੀਂ, ਸਾਡਾ ਹਰ ਮੋਰਚਾ ਕਾਮਯਾਬ ਹੁੰਦਾ। ਇੱਕ ਵੀ ਮੋਰਚਾ, ਇਹਨੂੰ ਇਹ ਹੁੰਦੀ ਨੀਤ। ਜਦ ਤੁਸੀਂ ਨੀਤ ਨਾਲ ਚੱਲਦੇ, ਗੁਰੂ ਤੁਹਾਡਾ ਸਹਾਇ ਹੁੰਦਾ। ਦਿਖਾ ਦਿਓ ਕਿਤੇ ਮੇਰੇ ਨਾਲ ਕੋਈ ਖਲੋਤਾ ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ, ਚਾਹੇ ਇੰਗਲੈਂਡ ਹੋਵੇ, ਚਾਹੇ ਜਰਮਨ ਹੋਵੇ, ਇਟਲੀ ਹੋਵੇ, ਕਾਨਪੁਰ, ਕਿਤੇ ਵੀ ਚੱਲ ਜਾਓ, ਅਸੀਂ ਉਹ ਤਿੰਨ ਚਾਰ ਸਿੰਘ ਜਿਹੜੇ ਨਾਲ ਸਿੰਘ ਚੱਲਦੇ ਉਹ ਚੱਲਦੇ ਸਾਡੇ ਨਾ। ਸੋ ਇਹ ਗੁਰਬਾਣੀ ਤੋਂ ਇਹਨਾਂ ਨੂੰ ਖਾਰਜ ਕੀਤਾ ਹੋਇਆ ਹੈ। ਅੱਜ ਵੀ ਖੁੱਲ੍ਹੀ ਚਰਚਾ ਵਾਸਤੇ ਅਸੀਂ ਕਦੇ ਵੀ ਤਿਆਰ ਹਾਂ, ਲਿਆਓ ਆਪਣੇ ਜਿੰਨੇ ਤੁਹਾਡੇ ਆ ਬੀਬੀਆਂ ਪਿੱਛੇ ਲੁਕਣ ਵਾਲਾ ਤੁਹਾਡਾ ਤੋਂ ਹੁੰਦਾ। ਇਹ ਕਹਿੰਦਾ ਸੀ ਵੀ ਗੁਰਪ੍ਰੀਤ ਸਿੰਘ ਕਹਿੰਦਾ ਮੇਰੀ ਪੱਗ ਲਾਹੀ ਆ, ਮੇਰੇ ਸਾਹਮਣੇ ਨਹੀਂ ਆਇਆ, ਇਹ ਬੀਬੀਆਂ ਪਿੱਛੇ ਲੁਕ ਗਿਆ ਸੀਗਾ।
ਤੇ ਬੀਬੀਆਂ ਨੂੰ ਭਾਈ ਸਾਹਿਬ ਇਹਨੂੰ ਦਿਲਾਸੇ ਦੇ ਰਹੀਆਂ ਨੇ। ਇਹਨਾਂ ਧੋਖਾ ਕੀਤਾ ਸੀ। ਸਾਰੇ ਥੱਲੇ ਖੀਰਾਂ ਖਵਾਉਣ ਲੱਗ ਪਏ, ਜਿੰਨੇ ਟਕਸਾਲ ਦੇ ਸਿੰਘ ਥੱਲੇ ਖੀਰਾਂ ਖਵਾਉਣ ਖਾਣ ਬਹਿ ਗਏ ਵਿਚਾਰੇ। ਤਾਂ ਅਸੀਂ ਉੱਥੇ ਇਕੱਲੇ ਜਤਿੰਦਰ ਸਿੰਘ ਸੀ, ਸੁਰਿੰਦਰ ਸਿੰਘ ਸੀ, ਦੋ ਤਿੰਨ ਸਿੰਘ, ਭਾਈ ਤਰਸੇਮ ਸਿੰਘ ਨਾਲ ਸੀ ਸਾਡੇ, ਤੇ ਅਸੀਂ ਤਿੰਨਾਂ ਚੌਹਾਂ ਜਣਿਆਂ ਉੱਥੇ ਚੰਗਾ ਖਰੂ ਪਾਇਆ ਉੱਥੇ ਮੁੜ ਕੇ, ਕਿਉਂਕਿ ਇਹਨਾਂ ਵਾਅਦਾ ਕੀਤਾ ਸੀ ਚਰਚਾ ਕਰਾਉਂਗੇ, ਕਮੇਟੀ ਨੇ ਕਿਹਾ ਸੀਗਾ ਵੀ ਚਰਚਾ ਹੋਣੀ, ਤਾਂ ਅਸੀਂ ਗਏ ਸੀਗੇ। ਸੋ ਇਹ ਜਿਹੜਾ ਇਤਿਹਾਸ ਹੈ ਨਾ ਮਿਸ਼ਨਰੀ ਦਾ, ਬਹੁਤ ਗੰਦਾ ਇਤਿਹਾਸ ਹੈ। ਮਿਸ਼ਨਰੀ ਤੇ ਇੱਕ ਪੋਜੀਸ਼ਨ ਬੜੀ ਗੰਦੀ ਜਿਹੀ ਹੈ। ਫਿਰ ਦੂਸਰਾ ਮਿਸ਼ਨਰੀ ਹੁੰਦਾ ਜਿਹੜਾ ਦੂਸਰੇ ਧਰਮ 'ਚ ਘੁਸਪੈਠ ਕਰਦਾ ਹੈ। ਫਿਰ ਉਹਨਾਂ ਇਹਨਾਂ ਦੀ ਜਿਹੜੀ ਪੰਥ 'ਚ ਘੁਸਪੈਠ ਬੜੇ ਗੰਦੇ ਤਰੀਕੇ ਨਾਲ ਹੋਈ ਹੈ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਕਤਲ ਕੀਤਾ ਜਾਂਦਾ, ਇਕੱਤੀ ਅਗਸਤ ਉੱਨੀ ਸੌ ਛਿਆਨਵੇਂ ਉਹਦੀ ਯਾਦ ਵਿੱਚ ਕਾਂਗਰਸ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੀ ਨੀਂਹ ਰੱਖਦੀ ਹੈ, ਖੋਲ੍ਹਦੀ ਹੈ। ਤੇ ਇਹ ਜਿਹੜੇ ਟੱਟੂ ਨੇ ਸਰਕਾਰੀ, ਇਹ ਸਾਨੂੰ ਦੱਸਣਗੇ ਅਸੀਂ ਕੌਣ ਹੁੰਦੇ ਹਾਂ। ਇਹ ਸਾਡੀ ਤਿਲਕ ਤੇ, ਸਾਡੇ ਬਾਣੇ ਤੇ, ਸਾਡੇ ਸੰਪਰਦਾ ਦੇ ਕਿੰਤੂ ਪਰੰਤੂ। ਤੁਸੀਂ ਕਿੱਥੇ ਸੀ? ਤੁਸੀਂ ਕਦੋਂ ਆਏ ਹੋ? ਨਾ ਤੁਸੀਂ ਗੁਰੂ ਕਾਲ 'ਚ ਸੀ, ਨਾ ਤੁਸੀਂ ਐਂਗਲੋ ਸਿੱਖ ਵਾਰਸ ਵਿੱਚ ਸੀ, ਨਾ ਤੁਸੀਂ ਇੰਡੀਅਨ ਆਜ਼ਾਦੀ ਵਾਰ 'ਚ ਵਿੱਚ ਸੀ, ਨਾ ਤੁਸੀਂ ਉੱਨੀ ਸੌ ਚੁਰਾਸੀ, ਤੁਸੀਂ ਕਿਤੇ ਵੀ ਨਹੀਂ ਸੀਗੇ। ਦਲਾਂ ਪੰਥਾਂ ਦੇ ਸਿੰਘ ਨੇ, ਟਕਸਾਲ ਦੇ ਸਿੰਘ ਨੇ, ਤੁਸੀਂ ਦੱਸੋ ਤੁਸੀਂ ਕਿੱਥੇ ਸੀ? ਜੇ ਭੰਗਾਣੀ ਦਾ ਯੁੱਧ ਗੱਲ ਆਉਂਦੀ ਹੈ ਤੇ ਜੇ ਕਲਗੀਧਰ ਦਾ ਜ਼ਿਕਰ ਆਉਂਦਾ ਉੱਥੇ, ਤੇ ਉੱਥੇ ਸੰਤ ਕਿਰਪਾਲ ਦਾਸ ਉਦਾਸੀ ਦਾ ਜ਼ਿਕਰ ਨਾਲ ਚੱਲਦਾ ਹੈ। ਜੇ ਆਨੰਦ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਜਾਂਦਾ ਤੇ ਗੁਰਬਖਸ਼ ਦਾਸ ਉਦਾਸੀ ਦਾ ਉੱਥੇ ਜ਼ਿਕਰ ਆਉਂਦਾ ਹੈ ਥਾਂ ਥਾਂ ਤੇ। ਕਿਆ ਰਸ਼ੀਆ ਤੋਂ ਲੈ ਕੇ ਤੇ ਕਿਆ ਬਰਮਾ ਤੱਕ ਜਿੰਨੇ ਵੀ ਮੂਲ ਮੰਤਰ ਲਿਖੇ ਉਦਾਸੀ ਮਹਾਂਪੁਰਖਾਂ ਲਿਖੇ ਮਿਲਦੇ ਨੇ। ਗ੍ਰੰਥ ਸਾਡੇ ਲਿਖੇ ਹੋਏ ਨੇ ਸਾਰੇ, ਗੱਦੀਆਂ ਸਾਡੀ ਉਦਾਸੀਆਂ ਦੀਆਂ ਸਾਰੀਆਂ। ਗੁਰੂ ਨਾਨਕ ਸਾਹਿਬ ਉਦਾਸੀ ਸੀ ਨਾ, ਸਾਡੀਆਂ ਗੱਦੀਆਂ ਨੇ। ਤੁਸੀਂ ਕਿੱਥੋਂ ਆਏ ਬਈ? ਕੱਲ ਦੀ ਭੂਤਨੀ ਸਿਵਿਆਂ ਜਦ ਭਾਲਦੀ ਹੈ। ਸੋ ਇਹ ਹੈ ਇਹਨਾਂ ਦਾ ਇਤਿਹਾਸ। ਜਿੰਨੇ ਸ਼ੰਕੇ ਦਸਮ ਤੇ ਖੜੇ ਕੀਤੇ ਸਾਰੇ ਹੀ ਖਾਰਜ ਕਰਤੇ ਆ, ਕੱਖ ਨਹੀਂ ਪੱਲੇ ਰਿਹਾ ਇਹਨਾਂ ਵਿਚਾਰਿਆਂ ਦੇ। ਬਾਹਰ ਇਹਨਾਂ ਨੂੰ ਬੜਾ ਇੱਕ ਤੂਫਾਨ ਮਚਾਇਆ ਸੀ, ਫਿਰ ਕਿੱਥੇ ਨੇ ਅੱਜ? ਇਹ ਲੋਕ ਸਿਰਫ ਸੋਸ਼ਲ ਮੀਡੀਆ ਤੇ ਨੇ। ਅੱਜ ਸਾਰੀਆਂ ਐਪਾਂ ਰਿਮੂਵ ਕਰ ਦਿਓ, ਇਹਨਾਂ ਦਾ ਇੱਕ ਬੰਦਾ ਬੋਲਣ ਜੋਗਾ ਨਹੀਂ ਬਚੇਗਾ। ਕਿਉਂਕਿ ਗ੍ਰੰਥ ਕਿਹੜਾ ਖੋਜੇਗਾ, ਤੁਕ ਤਤਕਰੇ ਕਿਹੜਾ ਪੜ੍ਹੇਗਾ, ਇੰਨੀ ਖੋਜ ਕੌਣ ਕਰੇਗਾ? ਸੋ ਇਹਨਾਂ ਦੇ ਪਿੱਛੇ ਕੌਣ ਨੇ? ਕਾਮਰੇਡ। ਕਿਉਂਕਿ ਕਾਮਰੇਡ ਲਾਣਾ ਸੀ ਨਾ, ਕਿਸੇ ਵੇਲੇ ਨੁੱਕੜ ਨਾਟਕ ਖੇਡਦਾ ਹੁੰਦਾ ਸੀ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ। ਸੰਤ ਕਰਤਾਰ ਜਦੋਂ ਭਾਈ ਅਮਰੀਕ ਸਿੰਘ ਜੀ ਉੱਠੇ ਨੇ, ਫਿਰ ਉਹਨਾਂ ਨੇ ਬਣਾਈ ਸਟੂਡੈਂਟ ਲਹਿਰ ਬਣਾਈ, ਤੇ ਉਹਦੇ 'ਚ ਇਹ ਸਾਰਾ ਖਾ ਇਹਨਾਂ ਦਾ ਤਬਾਹੀ ਫੇਰੀ ਹੈ। ਇਹ ਫਿਰ ਪੱਗਾਂ ਬੰਨ੍ਹ ਕੇ ਸਾਡੇ ਜਾ ਵੜੇ। ਇਹ ਹੈ ਸਾਰੇ ਕਾਮਰੇਡ ਨੇ। ਆਹ ਜਿਹੜੇ ਪਿੰਡਾਂ ਦੇ ਸਰਪੰਚ ਸਰਪੰਚ ਗੁਰਦੁਆਰਾ ਪ੍ਰਧਾਨ ਬਣੇ, ਸਾਰੇ ਕਾਮਰੇਡ ਤੇ ਹੈਗੇ ਨੇ, ਤਾਂ ਹੀ ਗ੍ਰੰਥੀਆਂ ਦੀ ਬੁਰੀ ਹਾਲਤ ਨਾ। ਸੋ ਇੱਕ ਸਾਰੇ ਕਾਮਰੇਡ ਜਿਹੜੇ ਪੱਗਾਂ ਬੰਨ੍ਹ ਕੇ ਘੁਸਪੈਠ ਕੀਤੀ ਸਿੱਖਾਂ ਦੇ ਵਿੱਚ ਇਹਨਾਂ ਨੇ। ਤਾਂ ਹੀ ਮੈਂ ਕਹਿੰਦਾ ਜਿਹੜੀ ਚੁੰਝ ਵਾਲੀ ਪੱਗ ਤੇ ਕੋਈ ਬੰਨ੍ਹ ਸਕਦੀ, ਈਸਾਈ ਬੰਨ੍ਹੀ ਫਿਰਦੇ, ਮੁਸਲਮਾਨ ਬੰਨ੍ਹੀ ਬੈਠੇ ਆ। ਤਾਂ ਹੀ ਦਮਾਲਾ ਅਲੱਗ ਹੈ। ਜਿਹੜਾ ਕਲਗੀਧਰ ਨੇ ਕਿਹਾ ਸੀ ਮੇਰਾ ਖਾਲਸਾ ਲੱਖਾਂ 'ਚ ਪਛਾਣਿਆ ਜਾਏਗਾ, ਉਹ ਦਮਾਲਾ ਸੀਗਾ। ਆ ਪੱਗਾਂ ਦੇ ਮੁਸਲਮਾਨ ਬੰਨ੍ਹਦੇ ਆ, ਈਸਾਈ ਬੰਨ੍ਹਦੇ ਆ, ਇਹਨਾਂ ਦੇ ਉੱਤੇ ਓਬਜੈਕਸ਼ਨ ਨਹੀਂ ਕੀਤਾ। ਤੁਸੀਂ ਮੈਨੂੰ ਇਹ ਲੋਕ ਕਾਂਗਰਸ ਦੇ ਖਿਲਾਫ ਬੋਲਦੇ ਨਹੀਂ ਸੁਣੋਗੇ ਤੁਸੀਂ ਕਦੇ ਵੀ।
ਪੂਰਾ ਮਿਸ਼ਨਰੀ ਲਾਣਾ ਆ। ਅਸੀਂ ਨੇ ਨਾਕਾ ਨਾਸਾਂ ਘੁੱਟੀਆਂ ਤੇ ਹੁਣ ਜਾ ਕੇ ਮਾੜਾ ਮਾੜਾ ਈਸਾਈਆਂ ਖਿਲਾਫ ਬੋਲਣ ਲੱਗੇ। ਇੱਕ ਅੱਧਾ ਬਿਆਨ ਉਹ ਵੀ ਨਹੀਂ ਕਦੀ ਮੋਰਚਾ ਖੋਲ੍ਹਣ, ਕਿਉਂਕਿ ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਪਾਲੇ ਹੋਏ ਨੇ, ਤੇ ਜੇ ਉਹਨਾਂ ਨੇ ਪੈਸੇ ਬੰਦ ਕਰਦੇ ਫਿਰ ਕਿੱਥੇ ਜਾਣਗੇ? ਸਟੇਜਾਂ ਨੇ ਹੈ ਨਹੀਂ ਵਿਚਾਰਿਆਂ ਕੋਲ। ਸੋ ਪਿੰਡਾਂ ਦੇ ਵਿੱਚ ਸੱਸ ਨੂੰਹ ਦੀਆਂ ਗੱਲਾਂ ਕਰਨੀਆਂ, ਇੱਟਾਂ ਪੀਸ ਕੇ ਮਿਰਚ ਪਾਉਣ ਦੀਆਂ ਗੱਲਾਂ ਕਰਨੀਆਂ, ਕਦੀ ਬਾਦਲ ਨੂੰ ਗਾਲਾਂ ਕੱਢਦੀਆਂ ਹੈ ਨਾ, ਕਦੀ ਕਿਸੇ ਨੂੰ ਗਾਲਾਂ ਕੱਢਦੀਆਂ, ਤੇ ਇਹਨਾਂ ਨੇ ਇਹਦੇ ਐਂ ਜਿਵੇਂ ਸਟੇਜ 'ਤੇ ਅਖਬਾਰ ਹੀ ਪੜ੍ਹਦੇ ਆ। ਸੋ ਬਿਨ ਗੁਣ ਗਰਭ ਕਰੰਤ ਇਹ ਲੋਕ ਨੇ, ਹੈ ਨਾ। ਸੋ ਇਹ ਮਿਸ਼ ਇਹ ਨਾ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦਾ ਇਤਿਹਾਸ ਹੈ। ਜਿਹੜਾ ਸ਼ਹੀਦ ਸਿੰਘ ਮਿਸ਼ਨਰੀ ਕਾਲਜ ਹੈ, ਠੀਕ ਹੈ, ਬੇਸ਼ੱਕ ਉਹ ਵੀ ਅੰਗਰੇਜ਼ੀ ਸੰਸਥਾ ਹੈ, ਸ਼੍ਰੋਮਣੀ ਕਮੇਟੀ ਅੰਗਰੇਜ਼ੀ ਸੰਸਥਾ ਹੈ, ਸਾਰੀ ਅੰਗਰੇਜ਼ੀ ਅੰਗਰੇਜ਼ੀ ਸਿਸਟਮ ਨਾਲ ਚੱਲਦੀ, ਸਾਰੀ ਉਹਨਾਂ ਨੇ ਬਣਾਈ ਹੈ। ਉਹਦੇ 'ਚ ਰਾਗੀ ਸਿੰਘ ਪੈਦਾ ਹੁੰਦੇ ਸੀਗੇ, ਕੀਰਤਨੀ ਪੈਦਾ ਹੁੰਦੇ ਸੀਗੇ। ਪਰ ਇਹ ਜਿਹੜੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਹੈ, ਇਹ ਤੇ ਕਾਂਗਰਸ ਹੀ ਪੈਦਾ ਕੀਤੀ ਹੋਈ ਹੈ, ਜਿਹਦੇ 'ਚੋਂ ਪਿਓਰ ਜ਼ਹਿਰ ਨਿਕਲ ਰਿਹਾ ਹੈ, ਪਿਓਰ। ਔਰ ਐਸ ਜੀ ਪੀ ਸੀ ਜਿਹੜੀ ਹੈ ਉਹ ਇਹਨਾਂ ਇਹ ਇਸੇ ਜਿਹੜੀ ਜਿਹਨਾਂ ਜਦੋਂ ਮੈਂ ਨਾ ਮਿਸ਼ਨਰੀ ਕਹਿਣਾ ਸ਼ੁਰੂ ਕੀਤਾ ਤੇ ਉਸਤਾਦ ਜੀ ਰਵੇਲ ਸਿੰਘ, ਉਹ ਤੁਸੀਂ ਜੀ ਨਾਮ ਬਦਨਾਮ ਕਰਤਾ ਸਾਡੇ ਉਸਤਾਦ ਜੀ ਨੇ, ਤੁਸੀਂ ਨਾਮ ਮਿਸ਼ਨਰੀ ਨਾ ਕਿਹਾ ਕਰ। ਸੋ ਅਸੀਂ ਇਹਨਾਂ ਨਾਂ ਰੱਖਿਆ ਨਵਾਂ ਛਿਆਨਵੇਂ ਦੀ ਕਤੀੜ, ਕਿਉਂਕਿ ਉੱਨੀ ਸੌ ਛਿਆਨਵੇਂ ਪੈਦਾ ਹੋਏ ਸੀਗੇ ਸਾਰੇ। ਜਿਹੜਾ ਲਫ਼ਜ਼ ਛਿਆਨਵੇਂ ਦੀ ਕਤੀੜ ਹੈ, ਇਹ ਵੀ ਸਾਡਾ ਦਿੱਤਾ ਹੋਇਆ। ਸੋ ਇਹ ਲੋਕ ਨੇ ਸਾਰੇ ਜਿਹੜੇ ਸਿੱਖੀ ਨੂੰ ਖੌਰਾ ਲਾਉਣ ਦੇ ਫਿਰਾਕ ਵਿੱਚ ਨੇ। ਇਹ ਜੀ ਉਦਾਸੀ ਵੀ ਸਿੱਖੀ ਦਾ, ਉਦਾਸੀ ਸਿੱਖੀ ਦਾ ਅੰਗ ਨਹੀਂ, ਤੁਸੀਂ ਸਾਡਾ ਅੰਗ ਹੋ। ਮੂਲ ਅਸੀਂ ਹਾਂ, ਮੂਲ ਉਦਾਸੀਨ ਪੰਥ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਉਦਾਸੀ ਮਹਾਂਪੁਰਖ ਹੋਏ ਨੇ, ਉਦਾਸੀਆਂ ਦੇ ਗੁਰੂ ਹੋਏ ਨੇ। ਆ ਸਿੱਖ ਤੇ ਹੁਣ ਜਾ ਕੇ ਆਏ ਨੇ ਥੋੜ੍ਹੇ ਚਿਰ ਬਾਅਦ ਵਿੱਚ, ਜਦੋਂ ਲੜਾਈ ਹੁੰਦੀ ਮਹਾਰਾਜ ਜੀ ਦੇ ਚਾਲਾਂ ਮਾਰਨ ਤੇ, ਲੜਾਈ ਦੋ ਤਰ੍ਹਾਂ 'ਚ ਹੈ, ਮੁਸਲਮਾਨ ਕਹਿੰਦੇ ਦਬਾਉਣਾ, ਹਿੰਦੂ ਕਹਿੰਦੇ ਸਸਕਾਰ ਕਰਨਾ। ਤੇ ਸਿੱਖ ਤੇ ਕੁਛ ਕਹਿ ਨਹੀਂ ਰਹੇ ਵਿਚਾਰੇ, ਕਿਉਂਕਿ ਉਹ ਤਾਂ ਹੈ ਹੀ ਨਹੀਂ ਸੀਗੇ। ਇਹ ਲੰਬੀ ਡਿਬੇਟ ਦਾ ਵਿਸ਼ਾ ਹੈ। ਇਹ 'ਚ ਦਿੱਕਤ ਰਹੀ ਹੈ ਸਾਡੀਆਂ ਸੰਪਰਦਾਵਾਂ ਦੀ, ਜਿਨ੍ਹਾਂ ਨੇ ਕਦੀ ਵੀ ਖੁੱਲ੍ਹ ਕੇ ਇਹ 'ਤੇ ਚਰਚਾ ਨਹੀਂ ਕੀਤੀ। ਕਮਜ਼ੋਰ ਹੈ ਨਾ, ਗਿਆਨ ਦੀ ਕਮੀ ਉੱਧਰ ਵੀ ਰਹੀ ਹੈ, ਹੌਸਲੇ ਦੀ ਕਮੀ ਤੇ ਡਾਂਗ ਦੀ ਕਮੀ ਹਮੇਸ਼ਾ ਨਾਲ 'ਚ ਰਹੀ ਹੈ। ਦਲ ਪੰਥ ਜੂਤ ਹੀ ਫਿਰ ਸਕਦਾ, ਉਹ ਤੇ ਉਹਨੇ ਕੀ ਕਰਨਾ, ਉਹ ਉਹਨਾਂ ਦਾ ਉਹੀ ਉਹਨਾਂ ਦਾ ਕਲਚਰ ਹੈ। ਤੇ ਉਹ ਸਭ ਤੋਂ ਸੁਥਰਾ ਜਿਹੜਾ ਪੰਥ ਹੈ ਦਲ ਪੰਥ ਹੈ, ਜਿਹਦੇ 'ਚ ਕੋਈ ਗਿਰਾਵਟ ਨਹੀਂ ਆਈ। ਉਹ ਅੱਜ ਵੀ ਚਟਾਂਗੇ ਤੇ ਅੱਜ ਵੀ ਦੇਗਾਂ ਤੇ ਅੱਜ ਵੀ ਜੈਕਾਰੇ ਤੇ ਅੱਜ ਵੀ ਨਿਹਾਲ ਕਰ ਛੱਡਦੇ ਨੇ। ਤੇ ਬਾਕੀ ਇਹ ਜਿਹੜੀ ਛਿਆਨਵੇਂ ਕਤੀੜ ਸਾਧ ਸੰਗਤ ਜਿਹੜੀ ਹੈ, ਹੁਣ ਜਿਹਨੇ ਜ਼ਹਿਰ ਹੀ ਪੀਣਾ ਹੈ, ਜਿੰਨੇ ਵੀ ਇਖਲਾਕ ਤੋਂ ਗਿਰੇ ਹੋਏ ਲੋਕ ਨੇ, ਜਿੰਨੇ ਵੀ ਧਰਮ ਤੋਂ ਭੱਜੇ ਹੋਏ ਲੋਕ ਨੇ, ਜਿੰਨੇ ਵੀ ਨਾਸਤਿਕ ਬਿਰਤੀ ਦੇ ਲੋਕ ਨੇ, ਉਹ ਇਹਨਾਂ ਛਿਆਨਵੇਂ ਦੀ ਕਤੀੜ ਦੇ ਮਗਰ ਚੱਲਦੇ ਨੇ ਵੀ ਸ਼ੁਕਰ ਹੈ ਕੋਈ ਤੇ ਸਾਡਾ ਬਾਣਾ ਪਾ ਕੇ ਬੈਠਾ ਹੈ, ਕੋਈ ਤਾਂ ਸਾਡਾ ਸਟੇਜ 'ਤੇ ਬਹਿ ਗਿਆ ਇਹਨਾਂ ਸਿੱਖਾਂ ਦੀ ਤੇ ਗੱਲ ਕਰਨ ਵਾਸਤੇ। ਸੋ ਜਿਹੜੇ ਗੁਰੂ ਕੇ ਸਿੱਖ ਨੇ, ਜਿਹੜੇ ਗਿਆਨੀ ਨੇ, ਜਿਨ੍ਹਾਂ ਦਾ ਤਾਲੁਕ ਗੁਰਬਾਣੀ ਦੇ ਨਾਲ ਹੈ, ਇਹ ਇੱਥੋਂ ਤੱਕ ਆ ਗਏ ਸੀ ਕਿ ਅੱਠਵੇਂ ਪਾਤਸ਼ਾਹ ਗੁਰੂ ਨਹੀਂ ਹੋ ਸਕਦੇ। ਉਹਦੇ 'ਚ ਜੁੱਤੀ ਤਗੜੀ ਕੀਤੀ ਅਸੀਂ ਤਾਂ ਭੱਜੇ। ਫਿਰ ਇਹਨਾਂ ਨੇ ਤਿੰਨਾਂ ਬਾਣੀ ਦਾ ਅੰਮ੍ਰਿਤ ਤਿਆਰ ਕਰ ਲਿਆ। ਮੈਂ ਕਿਹਾ ਉੱਲੂ ਦੇ ਪੱਠਿਓ, ਆਨੰਦ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ 'ਚ ਉਹ ਤੇ ਪਾ ਲਓ ਵਿੱਚ, ਤੁਸੀਂ ਉਹ ਵੀ ਕੱਢ ਕੇ ਬਹਿ ਗਏ ਹੋ।
ਉਦੋਂ ਮੈਂ ਫਰਿਜ਼ਨੋ ਆ ਗਿਆ ਸੀ, ਇਹ ਐਲ ਏ ਸੀਗੇ। ਦਰਸ਼ਨ ਨੂੰ ਮੈਂ ਕਿਹਾ ਮੈਂ ਜੁੱਤੀ ਇੱਦਾਂ ਚਲਾਵਾਂਗਾ ਨਾ, ਉੱਥੇ ਤੇਰੇ ਕੰਨ 'ਤੇ ਪਏਗੀ ਆ ਕੇ। ਫਿਰ ਦੌੜ ਗਿਆ, ਉੱਥੇ ਨਹੀਂ ਕੀਤਾ ਇਹਨੇ। ਫਿਰ ਦੁਬਈ ਜਾ ਕੇ ਕੀਤਾ ਇਹਨੇ ਤੇ ਜਿਹੜਾ ਤਿੰਨ ਤਿੰਨ ਅੰਗਾਂ ਤਿੰਨ ਬਾਣੀ ਵਾਲਾ ਅੰਮ੍ਰਿਤ ਸੰਚਾਰ। ਉਦੋਂ ਮੈਂ ਕਿਹਾ ਸੀ ਵੀ ਦੁਬਈ ਕਿਸੇ ਮਾਂ ਨੇ ਕੋਈ ਲਾਲ ਨਹੀਂ ਜੰਮਿਆ ਜਿਹੜਾ ਰੋਕ ਸਕੇ, ਸਭ ਖੱਸੀ ਪੈਦਾ ਕੀਤੇ ਦੁਬਈ ਵਾਲਿਓ, ਰੋਕੋ। ਨਹੀਂ ਰੋਕਿਆ ਕਿਸੇ ਨੇ ਉੱਥੇ। ਜਿੰਨਾ ਚਿਰ ਬਾਹਰ ਰਹੇ ਹਾਂ ਇਹਨਾਂ ਨੂੰ ਖੰਘਣ ਦਿੱਤਾ ਸੀ। ਹੁਣ ਤਾਂ ਹੀ ਇਹਨਾਂ ਦੀ ਮੌਤ ਆਈ ਹੈ ਵੀ ਇੱਥੇ ਇੰਡੀਆ ਆ ਗਿਆ, ਵੀ ਹੁਣ ਸਾਨੂੰ ਇੱਥੇ ਹੀ ਖੰਘਣੇ। ਤੇ ਜਿੱਥੇ ਚੱਲੇਂਗਾ ਚੱਲਾਂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਹੈ ਨਾ। ਸਾਨੂੰ ਤਾਂ ਸਤਿਗੁਰੂ ਸੇਵਾ ਹੀ ਇਹੋ ਲਾਈ ਹੈ ਵੀ ਇਸ ਗੰਦ ਨੂੰ ਜਿਹੜਾ ਸਾਫ਼ ਸਫਾਈ ਕਰਕੇ ਰੱਖਣੀ, ਪੰਥ ਨੂੰ ਹਮੇਸ਼ਾ ਝਾੜ ਕੇ ਰੱਖਣਾ, ਤੱਪੜ ਤੁੱਪੜ ਝਾੜਦੇ ਰਹਿਣੇ ਚਾਹੀਦੇ ਪੰਥ ਦੇ, ਤਾਂ ਉਹ ਜਿਹੜਾ ਆਹ ਘੱਟਾ ਮਿੱਟੀ ਉੱਡਦਾ ਰਹਿੰਦਾ। ਸੋ ਜਿੰਨਾ ਵੀ ਨਾਸਤਿਕ ਲਾਣਾ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਗਰਕ ਕਰਨੀ ਹੈ ਨਾ, ਗੁਰੂ ਤੋਂ ਬੇਮੁਖ ਹੋਣਾ ਹੈ ਤੇ ਗੁਰੂ ਦੀਆਂ ਬਦਦੁਆਵਾਂ ਲੈਣੀਆਂ ਨੇ, ਗੁਰੂ ਦੀਆਂ ਬਦਅਸੀਸਾਂ, ਗੁਰੂ ਬਦਅਸੀਸਾਂ ਦਿੰਦਾ ਹੈ, ਕਹਿੰਦਾ ਨਹੀਂ ਦਿੰਦੇ। ਗਰੀਬਾਂ ਉੱਪਰ ਜੋ ਖਿੰਝੇ ਦਾੜੀ, ਪਾਰਬ੍ਰਹਮ ਲਗਨ ਮੈਂ ਸਾੜੀ। ਇਹ ਕੀ ਹੈ, ਹੈ ਨਾ? ਸੋ ਜਿੰਨੇ ਇਹ ਸ਼ਹੀਦਾਂ ਦੇ ਖਿਲਾਫ ਨੇ, ਕਿਉਂਕਿ ਅੱਜ ਜੋਤਾਂ ਪ੍ਰਚੰਡ ਹੋ ਰਹੀਆਂ, ਚੁਪਹਿਰੇ ਪ੍ਰਚੰਡ ਹੋ ਰਹੇ, ਘਰ ਘਰ ਸ਼ਹੀਦ ਸਿੰਘਾਂ ਦੇ ਜੈਕਾਰੇ ਲੱਗ ਰਹੇ ਨੇ। ਅਹੇ ਫਿਰ ਕਹਿੰਦਾ ਸ਼ਹੀਦ ਵੀ ਅਵਗਤ ਫਿਰਦੇ ਨੇ। ਉਹ ਈਸਾਈਆਂ ਦਿਓ ਗੰਦਿਓ ਆਂਡਿਓ, ਇਹ ਤੁਹਾਡਾ ਵਿਸ਼ਾ ਹੈ ਹੀ ਨਹੀਂ ਹੈ। ਗੁਰੂ ਨਹੀਂ ਆਉਂਦੇ ਕਿ ਗੁਰੂ ਅਵਗਤ ਫਿਰਦੇ ਆ। ਨੈਣ ਸਮਾਨੇ ਨੈਣ ਮੈਂ, ਬੈਨ ਸਮਾਨੇ ਬੈਨ, ਸਿੰਘ ਸਮਾਨੇ ਗੁਰੂ ਮੈਂ, ਭਏ ਐਨ ਕੇ ਐਨ, ਖਾਲਸਾ ਮੇਰੇ ਰੂਪ ਹੈ ਖਾਸ। ਸੋ ਖਾਲਸੇ ਗੁਰੂ ਕੋ ਸ਼ਹੀਦ ਗੁਰੂ ਫਰਕ ਨਹੀਂ ਹੈ। ਮੈਂ ਅੱਗੇ ਇਹਨਾਂ ਮੂਰਖਾਂ ਸੇ ਐਗਜ਼ਾਮਪਲ ਦੇਣਾ ਹੁੰਦਾ ਮੈਂ ਕਿ ਜਿਵੇਂ ਜੇਲਰ ਹੈ, ਉਹ ਵੀ ਜੇਲ੍ਹ ਜਾਂਦਾ ਹੈ ਨਾ, ਪਰ ਉਹ ਕੈਦੀ ਤੇ ਨਹੀਂ ਹੈ, ਉਹ ਤੇ ਸ਼ਾਮੀਂ ਵਾਪਸ ਆ ਜਾਂਦਾ। ਇਸੇ ਤਰ੍ਹਾਂ ਗੁਰਮੁਖ ਪਿਆਰੇ ਗੁਰਮੁਖ ਆਵੇ ਜਾਏ ਨਿਸੰਗ, ਜਿਹੜੇ ਸ਼ਹੀਦ ਸਿੰਘ ਇੱਦਾਂ ਤੁਰੇ ਫਿਰਦੇ ਨੇ, ਅਵਗਤ ਨਹੀਂ ਫਿਰਦੇ। ਅਵਗਤ ਤੁਹਾਡੇ ਬਜ਼ੁਰਗ ਫਿਰਦੇ ਨੇ ਜਿਹੜੇ ਮਰ ਗਏ ਨੇ, ਸ਼ਰਾਬਾਂ ਪੀਏ ਪਏ ਨੇ ਉੱਤੇ, ਕਦੀ ਕਿਸੇ ਨੇ ਤਾਂਤਰੀ ਨੇ ਕਦੇ ਖੁੱਡੇ ਨਾਲ ਬੰਨਿਆ, ਕਿਸੇ ਨੇ ਕਦੇ ਬੰਨਿਆ। ਅਵਗਤ ਉਹ ਫਿਰਦੇ ਨੇ, ਇਹ ਨਹੀਂ ਅਵਗਤ ਫਿਰਦੇ। ਇਹ ਚੜ੍ਹਦੇ ਕਲੇ ਦੇ ਵਿੱਚ ਨੇ ਤੇ ਆਉਂਦੇ ਜਾਂਦੇ ਰਹਿੰਦੇ ਨੇ। ਇਹਨਾਂ ਵਾਸਤੇ ਦੋਨੋਂ ਖੰਡ ਬਰਾਬਰ ਨੇ। ਸੋ ਇਹ ਜਿਹੜਾ ਤੁਹਾਨੂੰ ਦੱਸਿਆ ਹਿਸਟਰੀ ਇਹਨਾਂ ਦੀ ਹੈ ਮਿਸ਼ਨਰੀਆਂ ਦੀ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਜਿਹੜਾ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਕਾਂਗਰਸ ਨੇ ਬਣਾਇਆ ਹੈ ਇਹਨਾਂ ਖੋਤਿਆਂ ਨੂੰ ਨਾਲ ਲੈ ਕੇ। ਸੋ ਇਹਨਾਂ ਦਾ ਗਿਆਨ ਵੀ ਇੰਨਾ ਕੁ ਹੈ, ਇੰਨਾ ਕੁ ਮਤਲਬ ਇੰਨਾ ਕੁ ਹੈ ਹੀ ਨਹੀਂ। ਜੇ ਹੁੰਦਾ ਤੇ ਕਿਤੇ ਚਰਚਾ ਨਾ ਸਾਡੇ ਨਾਲ ਕਰ ਲੈਂਦੇ। ਵੀਹ ਸਾਲ ਤੋਂ ਬੈਠੇ ਅਜੇ ਤੱਕ ਆਇਆ ਕੋਈ, ਜਿਹੜੇ ਆਏ ਉਹ ਹਾਰੇ ਨੇ ਔਰ ਦੌੜਦੇ ਗੁਰਬਾਣੀ ਤੋਂ ਨੇ, ਜਿਵੇਂ ਪਾਣੀ ਤੋਂ ਕੁੱਤਾ ਦੌੜਦਾ ਹਲਕਿਆ ਹੋਇਆ। ਸੋ ਗੁਰੂ ਪਿਆਰਿਓ, ਜ਼ਿੰਦਗੀ ਤੁਹਾਡੀ ਹੈ ਤੇ ਡਿਸੀਜਨ ਵੀ ਤੁਹਾਡਾ ਹੈ। ਚੜ੍ਹਦੀ ਕਲਾ ਵਾਲਾ ਜੀਵਨ ਜੀਣਾ ਹੈ, ਗੁਰੂ ਦੇ ਅੰਗ ਸੰਗ, ਗੁਰੂ ਦਾ ਸੰਗ, ਗੁਰੂ ਦਾ ਸਾਥ ਮੰਨਣਾ ਹੈ ਕਿ ਇਹਨਾਂ ਡੰਗਰਾਂ ਦੇ ਪਿੱਛੇ ਤੁਸੀਂ ਵੀ ਖੱਜਲ ਖੁਆਰ ਹੋਣਾ ਹੈ। ਅਸੀਂ ਤਾਂ ਸਮਝਾ ਸਕਦੇ ਹਾਂ, ਮੰਨਣਾ ਨਾ ਮੰਨਣਾ ਤੁਹਾਡੇ ਹੱਥ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।